ਹਾਂਜੀ, ਸਤਿ ਸ਼੍ਰੀ ਅਕਾਲ ਜੀ। Bathinda family channel ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਅੱਜ ਆਪਾਂ ਬਹੁਤ ਖੁਸ਼ ਹਾਂ ਜੀ, ਆਪਣਾ ਗੂਗਲ ਐਡਸਨ ਅਕਾਊਂਟ ਆ ਗਿਆ ਜੀ। ਤੇ ਬਹੁਤ ਵਾਰੀ ਮੈਂ ਅਪਲਾਈ ਕੀਤਾ, ਦੋ ਤਿੰਨ ਵਾਰ ਫੇਰ ਆਇਆ। ਤੇ ਜਿਨ੍ਹਾਂ ਭੈਣਾਂ ਦੇ ਨਹੀਂ ਆਏ ਜੀ, ਤੇ ਉਹ ਕਿਵੇਂ ਅਪਲਾਈ ਕਰ ਸਕਦੇ ਆਪਾਂ, ਤੁਹਾਨੂੰ ਸਾਰਾ ਇਹਦਾ ਪ੍ਰੋਸੈਸ ਦੱਸਦੇ ਹਾਂ ਵੀ ਮੈਂ ਕਿਵੇਂ ਕਿਵੇਂ ਅਪਲਾਈ ਕੀਤਾ। ਦੇਖੋ, ਜਿਹੜਾ ਵੀ ਪਹਿਲਾਂ ਮੇਰੇ ਨਾਂ ਦੇ ਉੱਤੇ ਚੈਨਲ ਬਣਿਆ ਸੀ, ਜਸ਼ਨਦੀਪ ਦੇ ਨਾਂ ਤੇ ਚੈਨਲ ਬਣਿਆ, ਪਹਿਲਾਂ ਆਪਾਂ ਉਹਦੇ ਥਰੂ ਅਪਲਾਈ ਕੀਤਾ, ਉਸ ਨਾਮ ਦੇ ਉੱਤੇ ਅਪਲਾਈ ਕੀਤਾ। ਤੇ ਆਪਾਂ ਵੇਖ ਜਿੱਥੇ ਐਡਰੈਸ ਹੁੰਦਾ ਐਡਰੈਸ ਭਰ ਦਿੰਦੇ ਹਾਂ, ਤੇ ਜਿਹੜੀ ਕਾਲਮ ਜੀ ਬਣੀ ਹੁੰਦੀ ਉੱਥੇ ਆਪਾਂ ਫੋਨ ਨੰਬਰ ਭਰਦੇ ਹਾਂ ਜੀ। ਤੇ ਜਦੋਂ ਆਪਾਂ ਗੂਗਲ ਐਡਸਨ ਅਕਾਊਂਟ ਬਣਾਉਂਦੇ ਹਾਂ ਜੀ, ਤੇ ਉੱਥੇ ਆਪਾਂ ਇਹ ਮੰਗਾਉਣ ਲਈ ਆਪਾਂ ਐਡਰੈਸ ਭਰਦੇ ਹਾਂ। ਇੱਕ ਇਹ ਜ਼ਰੂਰੀ ਹੈ, ਵੇਖੋ ਜੀ, ਇਹ ਐਡਸਨ ਜਿਹੜਾ ਅਕਾਊਂਟ ਐਡਸਨ ਗੂਗਲ ਏਡਸਨ ਪਿੰਨ ਹੁੰਦੀ ਹੈ, ਇਹ ਜ਼ਰੂਰੀ ਹੁੰਦੀ ਹੈ ਜੀ। ਇਹਦੇ ਉੱਤੇ ਵੀ ਆਪਾਂ ਨੂੰ ਪਿੰਨ ਲਿਖ ਕੇ ਭੇਜਦੇ ਆ ਉਹ ਉਹ ਆਪਾਂ ਆਪਦੇ ਟਰਾਂਸਫਰ ਆਪਣੇ ਬੈਂਕ ਨਾਲ ਲਿੰਕ ਕਰਨੀ ਹੁੰਦੀ ਹੈ ਜੀ। ਫਿਰ ਇਹ ਪਹਿਲਾਂ ਤਾਂ ਵੀ ਜੋ ਆਪਾਂ ਨੂੰ ਇਸ YouTube ਦੇ ਜ਼ਰੀਏ ਆਪਾਂ ਨੂੰ ਪੇਮੈਂਟ ਆਉਂਦੀ ਹੈ, ਪਹਿਲਾਂ ਤਾਂ ਐਡਸਨ ਅਕਾਊਂਟ ਦੇ ਵਿੱਚ ਜਮ੍ਹਾਂ ਹੁੰਦੀ ਆ, ਉਸ ਤੋਂ ਬਾਅਦ ਉਹ ਆਪਣੇ ਅਕਾਊਂਟ ਦੇ ਵਿੱਚ ਸਿੱਧੀ ਟਰਾਂਸਫਰ ਹੋ ਜਾਂਦੀ ਹੈ। ਇਹਦੇ ਲਈ ਆਪਾਂ ਨੂੰ ਐਡਸਨ ਅਕਾਊਂਟ ਦੇ ਨਾਲ ਆਪਣਾ ਅਕਾਊਂਟ, ਬੈਂਕ ਅਕਾਊਂਟ ਲਿੰਕ ਕਰਨਾ ਪੈਂਦਾ। ਇਹ ਉਹ ਲਿੰਕ ਆਉਂਦਾ ਹੁੰਦਾ ਜੀ ਵੀ ਜਿਹੜਾ ਆਪਾਂ ਆਪਣੇ ਅਕਾਊਂਟ ਨਾਲ ਲਿੰਕ ਕਰ ਸਕਦੇ ਹਾਂ। ਤੇ ਇਹ ਆਪਾਂ ਨੂੰ ਇਹ ਜੀ ਤਿੰਨ ਵਾਰੀ ਆਪਾਂ ਅਪਲਾਈ ਕਰ ਸਕਦੇ ਹਾਂ, ਤਿੰਨ ਵਾਰ ਦਾ ਆਪਸ਼ਨ ਹੁੰਦਾ। ਆਪਾਂ ਇੱਕੀ ਇੱਕੀ ਦਿਨਾਂ ਇੱਕੀ ਦਿਨ ਆਪਾਂ ਨੂੰ ਇਹਦੀ ਵੇਟ, ਪਹਿਲਾਂ ਅਪਲਾਈ ਕੀਤਾ, ਫਿਰ ਇੱਕੀ ਦਿਨ ਅਸੀਂ ਵੇਟ ਕੀਤਾ। ਜਦੋਂ ਇੱਕੀ ਦਿਨਾਂ ਬਾਅਦ ਨਾ ਆਈ ਤਾਂ ਅਸੀਂ ਫਿਰ ਵੀ ਸਾਨੂੰ ਫਿਰ ਆਪਸ਼ਨ ਦੇ ਦਿੰਦੇ ਹੁੰਦੇ, ਇੱਕੀ ਦਿਨਾਂ ਬਾਅਦ ਹੀ ਆਪਸ਼ਨ ਦਿੰਦੇ ਆ, ਪਹਿਲਾਂ ਆਪਣੇ ਕੋਲ ਕੋਈ ਆਪਸ਼ਨ ਨਹੀਂ ਹੁੰਦਾ ਵੀ ਆਪਾਂ ਨੂੰ ਦੁਬਾਰੇ ਅਪਲਾਈ ਕਰ ਸਕਦੇ ਹਾਂ। ਜਦੋਂ ਉਹਨਾਂ ਨੇ ਦੁਬਾਰੇ ਆਪਸ਼ਨ ਦਿੱਤਾ, ਫਿਰ ਅਸੀਂ ਥੋੜ੍ਹਾ ਐਡਰੈਸ ਚੇਂਜ ਕਰਤਾ। ਫਿਰ ਜਿੱਥੇ ਜਸ਼ਨਦੀਪ ਦੀ ਥਾਂ ਤੇ ਸੀ, ਫਿਰ ਉਹ ਮੇਰੇ ਵੀ ਪਤੀ ਦਾ ਨਾਂ ਭਰਿਆ ਗਿਆ, ਉਹਨਾਂ ਦਾ ਨਾਂ ਭਰ ਕੇ। ਤੇ ਫਿਰ ਅਸੀਂ ਇੱਕ ਤਾਂ ਜਿੱਥੇ ਆਪਾਂ ਐਡਰੈਸ ਭਰਦੇ ਹਾਂ, ਐਡਰੈਸ ਦੇ ਨਾਲ ਹੀ ਅਸੀਂ ਫੋਨ ਨੰਬਰ ਲਿਖਤੇ। ਫੋਨ ਨੰਬਰ ਅਸੀਂ ਦੋਨਾਂ ਦੇ ਲਿਖੇ, ਮੇਰੇ ਵਾਲਾ ਵੀ ਤੇ ਇਹਨਾਂ ਵਾਲਾ ਵੀ, ਦੋਨੇ ਫੋਨ ਨੰਬਰ ਲਿਖ ਕੇ। ਤੇ ਜਿੱਥੇ ਕਾਲਮ ਆ ਉਹਦੇ ਵਿੱਚ ਤਾਂ ਆਪਾਂ ਨੰਬਰ ਲਿਖਦੇ ਹੀ ਲਿਖਦੇ ਹੁੰਦੇ ਆ, ਤਾਂ ਸਪੈਸ਼ਲ ਲਿਖੇ ਹੁੰਦਾ ਫੋਨ ਨੰਬਰ, ਤੇ ਉਹ ਵੀ ਅਸੀਂ ਲਿਖਤੇ। ਐਡਰੈਸ ਦੇ ਨਾਲ ਵੀ ਫੋਨ ਨੰਬਰ ਤੁਸੀਂ ਜ਼ਰੂਰ ਲਿਖਿਆ ਕਰੋ, ਪਿੰਨ ਕੋਡ ਵੀ ਜ਼ਰੂਰ ਲਿਖਿਆ ਕਰੋ, ਤੇ ਐਡਰੈਸ ਦੇ ਨਾਲ ਹੀ ਲਿਖ ਦਿਆ ਕਰੋ ਵੀ ਕਾਲ ਨੰਬਰ ਤੇ ਕਨੈਕਟ ਕੰਟੈਕਟ ਨੰਬਰ ਆਪਾਂ ਲਿਖਦੇ ਹੁੰਦੇ ਆ, ਉਹ ਨਾਲ ਹੀ ਲਿਖ ਦਿਆ ਕਰੋ ਐਡਰੈਸ ਦੇ। ਤੇ ਉਹ ਆਪਾਂ ਲਿਖਤਾ ਲਿਖਿਆ ਜੀ। ਅਸੀਂ ਫਿਰ ਵੀ ਦੁਬਾਰਾ ਭਰਤੇ, ਉਸ ਤੋਂ ਬਾਅਦ ਫੇਰ ਨਾ ਆਏ ਜੀ। ਤੀਜੀ ਵਾਰ ਇੱਕੀ ਦਿਨਾਂ ਬਾਅਦ ਫੇਰ ਆਪਾਂ ਨੂੰ, ਤਿੰਨ ਵਾਰੀ ਆਪਾਂ ਨੂੰ ਇੱਕੀ ਇੱਕੀ ਦਿਨਾਂ ਬਾਅਦ ਦਿੰਦੇ ਹੁੰਦੇ ਆ ਜੀ ਆਪਸ਼ਨ। ਇੱਕੀ ਦਿਨਾਂ ਬਾਅਦ ਫੇਰ ਉਹਨਾਂ ਨੇ ਸਾਨੂੰ ਆਪਸ਼ਨ ਦਿੱਤੀ ਵੀ ਤੁਹਾਡਾ ਇਹ ਵੀ ਆਇਆ ਨਹੀਂ, ਵੀ ਤੁਸੀਂ ਲਿੰਕ ਨਹੀਂ ਕਰਾਇਆ। ਤੇ ਅਸੀਂ ਵੀ ਨਾ ਆਪਾਂ ਨੋ ਦਾ ਆਪਸ਼ਨ ਲਿਖ ਕੇ ਤੇ ਅਸੀਂ ਦੁਬਾਰਾ ਫੇਰ ਇਹ ਭਰਤਾ, ਦੁਬਾਰਾ ਫੇਰ ਭਰਤਾ। ਤੇ ਇਹ ਦੁਬਾਰਾ ਜਦੋਂ ਤੀਜੀ ਵਾਰ ਅਸੀਂ ਅਪਲਾਈ ਕੀਤੇ ਨੂੰ ਦਸ ਕੁ ਦਿਨ ਹੀ ਹੋਏ ਸੀ ਅਪਲਾਈ ਕਰੇ ਨੂੰ, ਤੇ ਮੁੜ ਕੇ ਇਹ ਦਸਾਂ ਦਿਨਾਂ ਬਾਅਦ ਆ ਗਿਆ ਜੀ ਇਹ। ਤੇ ਅੱਜ ਬਹੁਤ ਖੁਸ਼ੀ ਹੋਈ ਕਿਉਂਕਿ ਤਿੰਨ ਚਾਰ ਮਹੀਨਿਆਂ ਦੀ ਮੇਰੀ ਮਿਹਨਤ ਸੀ ਤੇ ਜੋ ਮਹਾਰਾਜ ਨੇ ਰੰਗ ਲਾਏ। ਵੇਖੋ, ਆਪਾਂ ਤਾਂ ਕੌਣ, ਪਰਮਾਤਮਾ ਜੋ ਕਰਦਾ, ਮਹਾਰਾਜ ਨੇ ਰੰਗ ਲਾਏ ਜੀ। ਬਹੁਤ ਖੁਸ਼ ਹੋਏ ਇਸ ਦਿਨ।
ਤੇ ਜੇ ਆਪਾਂ ਨੂੰ ਤੀਜੀ ਵਾਰ ਵੀ ਜਦੋਂ ਆਪਾਂ ਮੰਗਾ ਲੈਂਦੇ ਹਾਂ ਉਦੋਂ ਵੀ ਨਹੀਂ ਆਉਂਦਾ, ਤਾਂ ਤੁਸੀਂ ਇਹ 'ਚ ਘਬਰਾਉਣ ਵਾਲੀ ਕੋਈ ਲੋੜ ਨਹੀਂ ਹੁੰਦੀਗੀ। ਤੇ ਫਿਰ ਉਹ ਆਪਾਂ ਨੂੰ ਈਮੇਲ, ਆਪਾਂ ਮੇਲ ਕਰ ਸਕਦੇ ਹਾਂ ਉਹਨਾਂ ਨੂੰ, ਉਹ ਮੇਲ ਦਾ ਆਪਣਾ ਆਪਸ਼ਨ ਦੇ ਦਿੰਦੇ ਵੀ ਤੁਸੀਂ ਫਿਰ ਜੇ ਤੁਹਾਡਾ ਨਹੀਂ ਵੀ ਆਇਆ ਤੁਸੀਂ ਮੇਲ ਕਰ ਦਿਓ। ਤੇ ਫਿਰ ਆਪਾਂ ਜਦੋਂ ਮੇਲ ਪਾ ਦਿੰਦੇ ਹਾਂ ਉਹਨਾਂ ਨੂੰ, ਫਿਰ ਉਹ ਆਪਾਂ ਨੂੰ ਇੱਕ ਦੋ ਵੀ ਚੌਵੀ ਕੁ ਘੰਟਿਆਂ ਦਾ ਪ੍ਰੋਸੈਸ ਹੁੰਦਾ, ਵੀ ਚੌਵੀ ਘੰਟੇ ਦੇ ਵਿੱਚ ਵਿੱਚ ਉਹ ਆਪਾਂ ਨੂੰ ਪਿੰਨ ਦੇ ਦਿੰਦੇ ਆ ਜੀ। ਇਹ ਇਹ ਪਿੰਨ ਫਿਰ ਆਪਾਂ ਆਪਦੇ ਬੈਂਕ ਨਾਲ ਲਿੰਕ ਕਰ ਲੈਂਦੇ ਆ ਜੀ, ਤੇ ਫਿਰ ਵੀ ਇਹ ਕੰਮ ਆਪਣਾ ਹੋ ਜਾਂਦਾ। ਇਹ ਆਪਣਾ ਸਾਰਾ ਪ੍ਰੋਸੈਸ ਚਾਰ ਮਹੀਨੇ ਹੀ ਹੁੰਦਾ ਜੀ, ਚਾਰ ਮਹੀਨੇ ਦਾ ਸਮਾਂ ਹੀ ਦਿੰਦੇ ਆ। ਚਾਰ ਮਹੀਨੇ ਦੇ ਵਿੱਚ ਵਿੱਚ ਆਪਾਂ ਇਹ ਲਿੰਕ ਕਰਾਉਣਾ ਹੁੰਦਾ। ਤੇ ਜੇ ਆਪਾਂ ਚਾਰ ਮਹੀਨਿਆਂ ਦੇ ਵਿੱਚ ਵਿੱਚ ਲਿੰਕ ਨਹੀਂ ਕਰਾਉਂਦੇ ਤਾਂ ਇਹ ਜਿਹੜਾ ਫਿਰ ਆਪਣਾ ਵੀ ਜਿਹੜਾ ਹੁਣ ਆਪਾਂ ਇਹ ਚੱਲ ਵੀ ਆਹ YouTube ਦੇ ਆਪਾਂ ਵੀਡੀਓ ਪਾਉਂਦੇ ਹਾਂ, ਚਲਾਉਂਦੇ ਹਾਂ, ਜੋ ਆਪਾਂ ਨੂੰ ਇੱਥੇ ਅਰਨਿੰਗ ਹੁੰਦੀ ਹੈ ਤੇ ਉਹ ਫਿਰ ਬੰਦ ਹੋ ਜਾਂਦੀ ਹੈ। ਅਰਨਿੰਗ ਕੀ ਬੰਦ ਹੋ ਜਾਂਦੀ, ਫਿਰ ਆਪਣਾ ਚੈਨਲ ਹੀ ਬੰਦ ਕਰ ਦਿੰਦੇ ਆ ਉਹ। ਫਿਰ ਆਪਾਂ ਨੂੰ ਕੋਈ ਨਵਾਂ ਚੈਨਲ ਬਣਾ ਕੇ ਤਾਂ ਸ਼ੁਰੂ ਕਰਨਾ ਪੈਂਦਾ, ਬਾਕੀ ਇਹ ਚੈਨਲ ਬੰਦ ਕਰ ਦਿੰਦੇ ਆ ਜੀ, ਕਿਉਂਕਿ ਫਿਰ ਆਪਾਂ ਉਹਦੇ ਨਾਲ ਲਿੰਕ ਨਹੀਂ ਹੁੰਦੇ ਤੇ ਫਿਰ ਜਿਹੜੀ ਅਰਨਿੰਗ ਕਰੀ ਹੁੰਦੀ ਹੈ ਫਿਰ ਉਹ ਆਪਣੇ ਅਕਾਊਂਟ 'ਚ ਜਮ੍ਹਾਂ ਨਹੀਂ ਹੁੰਦੀ ਗੀ। ਤੇ ਇਹਦੇ ਲਈ ਫਿਰ ਉਹ ਆਪਾਂ ਨੂੰ ਚਾਰ ਮਹੀਨਿਆਂ ਦੇ ਵਿੱਚ ਵਿੱਚ ਹੀ ਸਭ ਕੁਝ ਕਰਨਾ। ਤਿੰਨ ਵਾਰੀ ਤਾਂ ਆਪਾਂ ਨੂੰ ਕੋਈ ਆਪਸ਼ਨ ਨਹੀਂ ਦਿੰਦੇ, ਤਿੰਨ ਵਾਰੀ ਤਾਂ ਆਪਾਂ ਨੂੰ ਇਹ ਅਪਲਾਈ ਕਰਨਾ ਹੀ ਕਰਨਾ ਪੈਂਦਾ। ਤਿੰਨ ਵਾਰ ਦੇ ਵਿੱਚ ਆ ਗਈ ਤਾਂ ਠੀਕ ਹੈ, ਨਹੀਂ ਚੌਥੀ ਵਾਰ ਫਿਰ ਆਪਾਂ ਨੂੰ ਮੇਲ ਦਾ ਆਪਸ਼ਨ ਆ ਜਾਂਦਾ, ਫਿਰ ਆਪਾਂ ਮੇਲ ਜ਼ਰੀਏ ਆਪਾਂ ਉਹਨਾਂ ਤੋਂ ਮੰਗਾ ਸਕਦੇ ਹਾਂ। ਪਰ ਤੁਸੀਂ ਐਂ ਨਾ ਕਰਿਆ ਕਰੋ ਵੀ ਆ ਜਾਊਗਾ ਆ ਜਾਊਗਾ, ਵੀ ਚਾਰ ਮਹੀਨੇ ਨਾ ਤੁਸੀਂ ਕਰ ਹੋਣ ਦਿਆ ਕਰੋ। ਚਾਰ ਮਹੀਨੇ ਤੋਂ ਪਹਿਲਾਂ ਪਹਿਲੇ ਤੁਸੀਂ ਤਿੰਨ ਵਾਰੀ ਬਸ ਇੱਕੀ ਇੱਕੀ ਦਿਨਾਂ ਤੋਂ ਉਡੀਕ ਲਿਆ ਕਰੋ। ਪਹਿਲਾਂ ਵੀ ਇੱਕੀ ਦਿਨਾਂ ਤੋਂ ਉਡੀਕ ਲਿਆ ਕਰੋ, ਬਾਈ ਤੇਈਵੇਂ ਦਿਨ ਤੁਸੀਂ ਦੁਬਾਰਾ ਅਪਲਾਈ ਕਰ ਦਿਆ ਕਰੋ, ਫਿਰ ਇੱਕੀ ਦਿਨ ਉਡੀਕ ਕੇ ਤੇ ਉਹ ਤਿੰਨ ਵਾਰੀ ਆਪਾਂ ਨੂੰ ਅਪਲਾਈ ਵੀ ਕਰਦੇ ਆ। ਥੋੜ੍ਹਾ ਐਡਰੈਸ ਬਦਲ ਦੇ ਪਿੰਡਾਂ ਦੇ ਵਿੱਚ ਨਾ ਥੋੜ੍ਹਾ ਜਿਹਾ ਇਹ ਔਖਾ ਹੁੰਦਾ ਹੈਗਾ, ਪਿੰਡਾਂ ਦੇ ਵਿੱਚ ਵੀ ਟਾਈਮ ਲੱਗ ਜਾਂਦਾ। ਤੇ ਪਰ ਆਪਾਂ ਇਹ ਨਾ ਆਖਿਓ ਵੀ ਆ ਜੂ ਆ ਜੂ, ਆਪਾਂ ਹੀ ਨਾ ਬੈਠੇ ਰਹੋ ਕਿਤੇ ਚਾਰ ਮਹੀਨੇ ਪੂਰੇ ਕਰ ਲਈਏ ਤੇ ਫਿਰ ਇਹ ਸਾਰਾ ਕੁਛ ਹੀ ਆਪਣਾ ਉਹ ਕਰ ਦੇਣਗੇ, ਡਿਲੀਟ ਕਰ ਦੇਣਗੇ, ਫਿਰ ਆਪਣਾ ਔਖਾ ਹੋ ਜਾਂਦਾ। ਹੁਣ ਆਪਾਂ ਇੰਨੀ ਮਿਹਨਤ ਕਰਕੇ ਵੇਖ ਇਸ ਮੁਕਾਮ 'ਤੇ ਪਹੁੰਚਦੇ ਹਾਂ ਵੀ ਕਿੰਨੀ ਮਿਹਨਤ ਆ। ਹੁਣ ਇਹਦੇ ਕੰਮ ਦੇ ਵਿੱਚ ਵੀ ਐਡੀਟਿੰਗ ਕਰਨਾ ਤੇ ਥੰਬਨੇਲ ਬਣਾਉਣਾ, ਲਾਉਣਾ, ਫਿਰ ਵੀਡੀਓ ਅਪਲੋਡ ਕਰਨੀ, ਕਟਿੰਗ ਫਟਿੰਗ, ਕਿੰਨਾ ਕਿੰਨਾ ਵੀ ਮਿਹਨਤ ਵਾਲਾ ਕੰਮ ਹੈਗਾ ਹੁੰਦਾ ਹੈਗਾ। ਤੇ ਕਮ ਸੇ ਕਮ ਆਪਣੇ ਚਾਰ ਤਿੰਨ ਚਾਰ ਘੰਟੇ ਤਾਂ ਇਸ ਕੰਮ ਦੇ ਵਿੱਚ ਲੱਗ ਹੀ ਜਾਂਦੇ ਆ। ਤੇ ਫਿਰ ਇਹਦੇ ਲਈ ਤੁਸੀਂ ਇੱਕੀ ਇੱਕੀ ਦਿਨਾਂ ਤੋਂ ਪਹਿਲਾਂ ਤੁਹਾਨੂੰ ਕੋਈ ਆਪਸ਼ਨ ਨਹੀਂ ਦੇਣਗੇ, ਇੱਕੀ ਦਿਨਾਂ ਦਾ ਹੀ ਆਪਸ਼ਨ ਦੇਣਗੇ। ਇੱਕੀ ਦਿਨਾਂ ਬਾਅਦ ਦੁਬਾਰੇ ਰਿਪਲਾਈ ਕਰ ਦਿਓ, ਫਿਰ ਇੱਕੀ ਦਿਨ ਦੁਬਾਰਾ, ਤਿੰਨ ਵਾਰੀ ਆਪਾਂ ਅਪਲਾਈ ਕਰ ਸਕਦੇ ਹਾਂ ਜੀ। ਇਹ ਤਿੰਨ ਵਾਰ ਤੋਂ ਬਾਅਦ ਤੁਹਾਨੂੰ ਫਿਰ ਮੇਲ ਦਾ ਆਪਸ਼ਨ ਦੇ ਦੇਣਗੇ ਵੀ ਐਸ ਉਹ ਮੇਲ ਤੁਹਾਨੂੰ ਆਪ ਹੀ ਭੇਜ ਦੇਣਗੇ ਵੀ ਇਹਦੇ ਉੱਤੇ ਤੁਸੀਂ ਮੇਲ ਕਰਕੇ ਪਿੰਨ ਮੰਗਾ ਸਕਦੇ ਹੋ। ਫਿਰ ਆਪਾਂ ਉਸ ਉਹਦੇ ਉੱਤੇ ਮੇਲ ਪਾ ਕੇ ਤੇ ਪਿੰਨ ਮੰਗਾ ਲਾਂਗੇ ਜੀ, ਤੇ ਪਿੰਨ ਫਿਰ ਉਹ ਚੌਵੀ ਘੰਟਿਆਂ ਦੇ ਵਿੱਚ ਵਿੱਚ ਹੀ ਆ ਜਾਊਗਾ। ਤਾਂ ਫਿਰ ਆਪਾਂ ਆਪਦੇ ਅਕਾਊਂਟ ਨਾਲ ਇਹ ਲਿੰਕ ਕਰ ਦਿਆਂਗੇ। ਤੇ ਫਿਰ ਆਪਣੇ ਪਹਿਲਾਂ ਤਾਂ ਇਹ ਐਡਸਨ ਅਕਾਊਂਟ ਦੇ ਵਿੱਚ ਆਉਂਦੇ ਆ ਤੇ ਫਿਰ ਇਹ ਆਪਣੇ ਅਕਾਊਂਟ ਦੇ ਵਿੱਚ ਆਉਂਦੇ ਆ। ਇਹ ਇੱਕੀ ਤੋਂ ਲੈ ਕੇ ਛੱਬੀ ਤਰੀਕ ਦੇ ਵਿੱਚ ਵਿੱਚ ਪੇਮੈਂਟ ਆਪਣੇ ਤੀਕ ਆ ਜਾਂਦੀ ਹੁੰਦੀ ਹੈ। ਤੇ ਉਹ ਬਾਕੀ ਤੁਹਾਨੂੰ ਸਾਰਾ ਪ੍ਰੋਸੈਸ ਪਤਾ ਹੀ ਹੈ ਜੀ। ਅਤੇ ਥੋੜ੍ਹਾ ਜਿਹਾ ਹੀ ਕਹਿ ਦਿੰਦੇ ਹੁੰਦੇ ਆ ਵੀ ਜਨਤਕ ਨਾ ਕਰੋ ਗੱਲਾਂ, ਕੁਛ ਗੱਲਾਂ ਇਹ ਜਨਤਕ ਕਹਿਣ ਤੋਂ ਆਪਾਂ ਨੂੰ ਰੋਕ ਦਿੰਦੇ ਆ, ਅਤੇ ਤੁਹਾਡੀ ਮਿਹਨਤ ਦਾ ਫਲ ਤੁਹਾਨੂੰ ਮਿਲ ਜਾਂਦਾ। ਅਤੇ ਅੱਗੇ ਤੋਂ ਆਪਾਂ ਜੇ ਵੀਡੀਓ ਪਾਵਾਂਗੇ ਜੀ ਵੀ YouTube ਤੋਂ ਕਮਾਈ ਦੀ ਵੀਡੀਓ ਪਾਵਾਂਗੇ, ਕਿੰਨਾ ਪੈਸਾ ਆਉਂਦਾ ਇਹਦੀ ਵੀਡੀਓ ਆਪਾਂ ਤੁਹਾਨੂੰ ਪਾ ਦਿਆਂਗੇ। ਅਤੇ ਬਾਕੀ ਇਹਦੇ ਵਿੱਚ ਆਉਣ ਦੇ ਕੀ ਫਾਇਦੇ, ਕੀ ਨੁਕਸਾਨ, ਆਪਾਂ ਤੁਹਾਨੂੰ ਇਹ YouTube ਬਾਰੇ ਕੁਛ ਕੁ ਗੱਲਾਂ ਜੋ ਆਪਾਂ ਸਹਿ ਰਹੇ ਹਾਂ ਜਾਂ ਜੋ ਇਸ ਪਲੇਟਫਾਰਮ ਦੇ ਉੱਤੇ ਕੰਮ ਕਰ ਰਹੇ ਆ, ਜੋ ਦਿੱਕਤਾਂ ਪੇ ਉਹਨਾਂ ਨੂੰ ਆਉਂਦੀਆਂ, ਉਹ ਸਾਰਾ ਅਸੀਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ, ਤਾਂ ਕਿ ਮੇਰੀਆਂ ਭੈਣਾਂ ਜਿਹੜੀਆਂ ਇਹਦੇ 'ਤੇ ਆਉਣਾ ਚਾਹੁੰਦੀਆਂ ਉਹਨਾਂ ਨੂੰ ਪਤਾ ਲੱਗ ਸਕੇ। ਅਤੇ ਬਾਕੀ ਕੋਈ ਗਲਤ ਨਹੀਂ ਹੈਗਾ ਜੀ, ਫਾਇਦਾ ਹੀ ਜੋ ਮੇਰੇ ਵਰਗੀਆਂ ਵਿਹਲੀਆਂ ਨਾ ਉਹਨਾਂ ਲਈ ਫਾਇਦਾ ਇਹ। ਫਿਰ ਇੱਕ ਤਾਂ ਆਪਾਂ ਇਹਦੇ ਵਿੱਚ ਰੁੱਝੇ ਰਹਿੰਦੇ ਹਾਂ, ਆਪਣੇ ਕੋਲ ਸਮਾਂ ਨਹੀਂ ਹੁੰਦਾ ਟੈਨਸ਼ਨ ਲੈਣ ਦਾ, ਚਿੰਤਾ ਕਰਨ ਦਾ, ਅਤੇ ਆਪਾਂ ਨੂੰ ਕਾਫੀ ਬਿਜੀ ਰੱਖਦਾ। ਲੋਕਾਂ ਦਾ ਮੋਹ ਪਿਆਰ ਵੇਖ ਕੇ, ਬਹੁਤ ਸੋਹਣੇ ਸੋਹਣੇ ਕਮੈਂਟ ਪੜ੍ਹ ਕੇ ਆਪਣਾ ਆਪਾਂ ਨੂੰ ਚੰਗਾ ਲੱਗਦਾ। ਕਈ ਵਾਰ ਕੁਝ ਮਾੜੇ ਕਮੈਂਟ ਹੁੰਦੇ ਉਹਨਾਂ ਤੋਂ ਆਪਾਂ ਨੂੰ ਸਿੱਖਣ ਨੂੰ ਬਹੁਤ ਕੁਛ ਮਿਲਦਾ, ਬਹੁਤ ਪਤਾ ਲੱਗ ਜਾਂਦਾ ਆਪਾਂ ਨੂੰ ਕਿੰਨੇ ਸਾਰੇ ਲੋਕ ਭੈਣਾਂ ਪਿਆਰ ਕਰਦੀਆਂ। ਅਤੇ ਇਸ ਤਰ੍ਹਾਂ ਦੀਆਂ ਮੇਰੀਆਂ ਵੀਡੀਓ ਵੇਖਣ ਲਈ ਮੇਰੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਜ਼ਰੂਰ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਮੇਰੀ ਵੀਡੀਓ ਤੁਹਾਨੂੰ ਕਿੱਦੇ ਕਿੱਦਾਂ ਦੀ ਲੱਗੀ ਅਤੇ ਤੁਹਾਨੂੰ ਕੋਈ ਫਾਇਦਾ ਇਸ ਤੋਂ ਹੋਇਆ ਕਿ ਨਹੀਂ ਹੋਇਆ। ਅਤੇ ਮੈਂ ਤਿੰਨ ਮਹੀਨੇ ਢਾਈ ਤਿੰਨ ਮਹੀਨਿਆਂ ਬਾਅਦ ਆਇਆ ਅਤੇ ਬਹੁਤ ਖੁਸ਼ੀ ਹੋਈ। ਅਤੇ ਕਿਉਂ ਇੱਕੀ ਇੱਕੀ ਦਿਨਾਂ ਦਾ ਵੇਟ ਕਰਦੇ ਫਿਰ ਤੋਂ ਫਿਰ ਆਪਾਂ ਦੋ ਚਾਰ ਦਿਨ ਊਈਂ ਕਰ ਦਿੰਦੇ ਵੀ ਚੱਲ ਹਜੇ ਵੇਹਨੇ ਆ ਵੇਹਨੇ ਆ, ਪਰ ਇਹ ਸਿਰਫ ਇੱਕੀ ਦਿਨਾਂ ਦੇ ਵਿੱਚ ਵਿੱਚ ਆ ਜਾਂਦਾ ਹੁੰਦਾ, ਜ਼ਿਆਦਾ ਲੇਟ ਨਹੀਂ ਹੁੰਦਾ ਜੀ। ਉਸ ਤੋਂ ਬਾਅਦ ਫਿਰ ਤੁਹਾਨੂੰ ਦੁਬਾਰਾ ਅਪਲਾਈ ਕਰਨਾ ਪੈਂਦਾ। ਅਤੇ ਉਹ ਮੇਰੀਆਂ ਸਾਰੀਆਂ ਭੈਣਾਂ ਜੋ ਜੋ ਵੀ ਮੈਨੂੰ ਕਮੈਂਟ ਕਰਦੀਆਂ, ਚੰਗੇ ਚੰਗੇ ਕਮੈਂਟ ਕਰਦੀਆਂ, ਪਰਮਾਤਮਾ ਉਹਨਾਂ ਨੂੰ ਤੰਦਰੁਸਤੀਆਂ ਬਖਸ਼ੇ, ਲੰਬੀ ਉਮਰਾਂ ਬਖਸ਼ੇ, ਘਰਾਂ 'ਚ ਆਪਦੇ ਸੁੱਖ ਸ਼ਾਂਤੀਆਂ ਬਖਸ਼ੇ, ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣ, ਹੱਸਦੀਆਂ ਖੇਡਦੀਆਂ ਰਹਿਣ। ਅਤੇ ਤੁਸੀਂ ਵੀ YouTube 'ਤੇ ਆ ਸਕਦੇ ਹੋ, ਤੁਸੀਂ ਵੀ ਕਿਸ ਇਸ ਪਲੇਟਫਾਰਮ ਦੇ ਉੱਤੇ ਆਪਣੇ ਜੋ ਆਪਣੀ ਕਲਾ ਉਹਨੂੰ ਦਰਸਾ ਸਕਦੇ ਹੋ ਵੀ ਸਾਨੂੰ ਆਹ ਸਾਡੇ 'ਚ ਆਹ ਕਲਾ ਹੈ, ਸਾਡੇ 'ਚ ਇਸ ਤਰ੍ਹਾਂ, ਅਸੀਂ ਇਸ ਤਰ੍ਹਾਂ ਜ਼ਿੰਦਗੀ ਜਿਉਂ ਰਹੇ ਹਾਂ। ਲੋਕਾਂ ਦੀ ਜ਼ਿੰਦਗੀ ਆਪਾਂ ਦੇਖਦੇ ਹਾਂ ਅਤੇ ਆਪਾਂ ਨੂੰ ਆਪਣੀ ਲਾਈਫ ਸਟਾਈਲ ਵੀ ਦੱਸਣਾ ਚਾਹੀਦਾ, ਜ਼ਰੂਰੀ ਹੈ ਵੀ ਅਸੀਂ ਵੀ ਕਿਸ ਤਰ੍ਹਾਂ ਦਾ ਲਾਈਫ ਸਟਾਈਲ ਜਿਉਂ ਰਹੇ ਹਾਂ ਜਾਂ ਆ ਰਹੇ ਹਾਂ। ਅਤੇ ਜ਼ਿਆਦਾਤਰ ਵੇਖ ਲੋਕ ਇਹਦੇ ਉੱਤੇ ਜੋ ਵੀਡੀਓ ਪਾਉਂਦੇ ਆ ਉਹ ਸਿਰਫ ਚੰਗਾ ਪਹਿਲੂ ਦੁਨੀਆ ਦਾ ਦਿਖਾਉਂਦੇ ਆ ਅਤੇ ਜਿਹੜਾ ਮਾੜਾ ਪਹਿਲੂ ਹੁੰਦਾ ਉਹ ਨਹੀਂ ਦਿਖਾਉਂਦੇ। ਅਤੇ ਆਪਾਂ ਜਦੋਂ ਵੀ ਮੇਰੀ ਆਦਤ ਮੈਂ ਵੀਡੀਓ ਪਾਉਂਦੀ, ਮੈਂ ਸਾਰੇ ਪਹਿਲੂ ਦਿਖਾਉਂਦੀ ਹਾਂ, ਮੈਂ ਮਾੜਾ ਵੀ ਦਿਖਾਉਂਦੀ ਵੀ ਇੱਥੇ ਹੋ ਕੀ ਰਿਹਾ ਦੁਨੀਆ 'ਚ, ਅਤੇ ਮੈਂ ਚੰਗਾ ਪਹਿਲੂ ਵੀ ਦਿਖਾਉਂਦੀ ਵੀ ਇੱਥੇ ਹੋਣਾ ਵੀ ਕੀ ਵੀ ਹੋ ਵੀ ਉਹ ਵੀ ਦਿਖਾਉਂਦੀ ਹਾਂ। ਮੈਂ ਦੋਨੇ ਪਹਿਲੂ ਤੁਹਾਡੇ ਸਾਹਮਣੇ ਲੈ ਕੇ ਆਉਂਦੀ ਹਾਂ, ਚਾਹੇ ਮੈਨੂੰ ਕੋਈ ਬੁਰਾ ਕਹਿ ਦਿੰਦਾ, ਚਾਹੇ ਕੋਈ ਭਲਾ ਚੰਗਾ ਕਹਿੰਦਾ, ਪਰ ਮੈਂ ਪਹਿਲੂ ਜੋ ਹੋ ਰਹੇ ਆ ਨਾ, ਚਾਹੇ ਕੋਈ ਕੁਛ ਕਹੀ ਚੱਲੇ, ਅੰਧ ਵਿਸ਼ਵਾਸ ਕੁਛ ਵੀ ਕਹੀ ਚੱਲੇ, ਪਰ ਮੈਂ ਤੁਹਾਡੇ ਮੂਹਰੇ ਕੋਸ਼ਿਸ਼ ਕਰਦੀ ਹੁੰਦੀ ਹਾਂ ਦੁਨੀਆਂਦਾਰੀ ਦਾ ਚੰਗਾ ਅਤੇ ਮਾੜਾ ਪਹਿਲੂ ਰੱਖਣ ਦੀ। ਅਤੇ ਅੱਗੇ ਤੋਂ ਵੀ ਆਪਾਂ ਚੰਗੇ ਪਹਿਲੂ ਅਤੇ ਮਾੜੇ ਪਹਿਲੂ ਦੋਨੇ ਤੁਹਾਡੇ ਸਾਹਮਣੇ ਰੱਖਿਆ ਕਰਾਂਗੇ। ਮੈਨੂੰ ਕੋਈ ਇਹ ਨਹੀਂ ਹੁੰਦਾ ਵੀ ਮੇਰੀ ਮੇਰੀ ਵੀ ਵਿਊ ਆਉਣ, ਮੇਰੀ ਖੂਬ ਸਾਰੀ ਵੀਡੀਓ ਚੜ੍ਹੇ। ਮੈਨੂੰ ਇਹ ਹੁੰਦਾ ਵੀ ਇਹਦੇ ਵਿੱਚ ਕੁਛ ਲੋਕਾਂ ਨੂੰ ਸਿੱਖਣ ਤੋਂ ਮਿਲੇ, ਕੁਛ ਗਲਤੀਆਂ ਜੋ ਉਹ ਜਿਹੜੀਆਂ ਆਪਾਂ ਇਹੋ ਜਿਹੀਆਂ ਕਰਦੇ ਹਾਂ ਵੀ ਉਹਨਾਂ ਤੋਂ ਕੁਛ ਆਪਾਂ ਨੂੰ ਪਤਾ ਲੱਗੇ ਵੀ ਹਾਂ ਇੱਥੇ ਆਹ ਗਲਤੀ ਹੋਈ ਸੀ। ਹੁਣ ਜਿਹੜੀ ਆਪਾਂ ਟੂਣੇ ਵਾਲੀ ਵੀਡੀਓ ਪਾਈ, ਇਹ ਮੈਂ ਇਹਦੇ ਉੱਤੇ ਹੁਣ ਵੇਖੋ ਕਿੰਨੇ ਲੋਕਾਂ ਨੇ ਆਪਦੇ ਦੁੱਖ ਮੇਰੇ ਨਾਲ ਸਾਂਝੇ ਕੀਤੇ, ਕਿੰਨੇ ਲੋਕਾਂ ਨੇ ਵੀ ਇਹ ਮੇਰੇ ਨਾਲ ਵੀ ਹੋਇਆ, ਇਹ ਹੋ ਰਿਹਾ, ਇਹ ਹੋ ਕਿਉਂ ਹੋ ਰਿਹਾ ਹੈ, ਵੀ ਵੀ ਸਭ ਨੇ ਆਪੋ ਆਪਣੇ ਦੁੱਖ ਸਾਂਝੇ ਕੀਤੇ। ਤੇ ਤੁਹਾਨੂੰ ਵੀ ਮਾੜੇ ਪਹਿਲੂ ਤਾਂ ਕਈ ਭੈਣਾਂ ਨੂੰ ਨਹੀਂ ਪਤਾ ਸੀ, ਉਹ ਵੀ ਸੁਚੇਤ ਹੋਈਆਂ ਇਹਦੇ ਪ੍ਰਤੀ ਵੀ ਹਾਂ ਇਹ ਹੋ ਜਾਂਦਾ, ਵੀ ਹਾਂ ਨਹੀਂ ਆਪਾਂ ਨੂੰ ਕਿਸੇ ਨੂੰ ਹਰ ਇੱਕ ਚੀਜ਼ ਆਪਣੇ ਤਨ ਦੇ ਕੱਪੜੇ ਆਪਾਂ ਨੂੰ ਨਹੀਂ ਕਿਸੇ ਨਾਲ ਸ਼ੇਅਰ ਕਰਨੇ ਚਾਹੀਦੇ। ਤੇ ਉਹਨਾਂ ਭੈਣਾਂ ਨੂੰ ਵੀ ਚੰਗਾ ਲੱਗਿਆ। ਕਈ ਵਾਰ ਆਪਾਂ ਛੋਟੇ ਬੱਚਿਆਂ ਦੇ ਕੱਪੜੇ ਵੀ ਆਪਾਂ ਇੱਧਰ ਉੱਧਰ ਕਰ ਪਾ ਦਿੰਦੇ ਵੀ ਉਹ ਵੀ ਹੁਣ ਆਪਾਂ ਨੂੰ ਪਤਾ ਲੱਗਿਆ ਵੀ ਆਪਾਂ ਨਿਗਾਹ ਰੱਖਾਂਗੇ, ਜੇ ਵੀ ਬੱਚਿਆਂ ਦੇ ਕੱਪੜੇ ਆਪਾਂ ਸੁੱਕਣੇ ਪਾਉਂਦੇ ਆਪਾਂ ਉਹਨਾਂ ਦਾ ਵੀ ਧਿਆਨ ਰੱਖਾਂਗੇ ਵੀ ਆਪਾਂ ਚੱਕ ਕੇ ਸੂਰਜ ਛਿਪਣ ਤੋਂ ਅੰਦਰ ਪਾ ਲਈਏ। ਇਹਦੇ ਲਈ ਜੀ ਇਹਦੇ ਵਿੱਚ ਕੁਛ ਬਹੁਤ ਕੁਛ ਸਿੱਖਣ ਨੂੰ ਵੀ ਮਿਲਦਾ, ਜਿੱਥੇ ਆਪਾਂ ਨੂੰ ਸਿੱਖਣ ਵਾਲੀਆਂ ਵੀਡੀਓ ਜਿੱਥੇ ਮਿਲਦੀਆਂ। ਤੇ ਝੂਠ ਤਾਂ ਕੋਈ ਕਿਵੇਂ ਮਾਰੀ ਚੱਲੇ, ਪਰ ਆਪਾਂ ਤਾਂ ਜੋ ਸੱਚਾਈ ਇਸ ਸਮੇਂ ਦੇ ਨਾਲ ਆਪਾਂ ਉਹੀ ਦੱਸਦੇ ਹਾਂ ਜੋ ਬੀਤਿਆ, ਜੋ ਖੁਦ ਨੇੜੇ ਤੇੜੇ ਬੀਤਿਆ, ਅੱਖੀਂ ਦੇਖਿਆ ਬੀਤਦਾ, ਆਪਾਂ ਉਹੀ ਦੱਸਦੇ ਹਾਂ। ਸਿਆਣੇ ਕਹਿੰਦੇ ਹੁੰਦੇ ਆ ਜੱਗ ਦੀਆਂ ਬੀਤੀਆਂ ਕੀ ਸੁਣਾਉਣੀਆਂ, ਉਹ ਸੁਣਾਓ ਜਿਹੜੀਆਂ ਹੱਡ ਨਾਲ ਬੀਤੀਆਂ। ਜੱਗ ਤੇ ਤਾਂ ਬੀਤੀ ਜਾਂਦੀਆਂ ਜੀ, ਇਹਨਾਂ ਦਾ ਕੀ ਸੁਣਾਉਣਾ, ਉਹ ਸੁਣਾਈਏ ਜਿਹੜੀਆਂ ਆਪਣੇ ਹੱਡ ਨਾਲ ਬੀਤੀਆਂ। ਹੱਡ ਬੀਤੀ ਸੁਣਾਉਣੀ ਚਾਹੀਦੀ ਆਪਾਂ ਨੂੰ, ਜੱਗ ਨਾਲ ਤਾਂ ਜੀ ਬੀਤੀ ਜਾਂਦੀਆਂ ਚੰਗੀਆਂ ਵੀ ਤੇ ਮਾੜੀਆਂ ਵੀ। ਤੇ ਆਪਾਂ ਤੁਹਾਨੂੰ ਇਹਦੇ ਵਿੱਚ ਉਹੀ ਗੱਲ ਦੱਸਦੇ ਹੁੰਦੇ ਜੋ ਸਾਡੇ ਅੱਖੀਂ ਦੇਖੀ ਹੁੰਦੀ ਹੈ ਤੇ ਅੱਖੀਂ ਅਸੀਂ ਸੁਣੀ ਹੁੰਦੀ ਹੈ, ਦੇਖ ਕੇ ਮੈਂ ਖੁਦ ਆਏ ਹੁੰਦੇ ਹਾਂ, ਉਹ ਅਸੀਂ ਵੀ ਸਾਰਾ ਸਮਾਂ ਦੇਖਿਆ ਹੁੰਦਾ ਵੀ ਬੰਦਾ ਹੁਣ ਕਿਹੜੇ ਸਮੇਂ 'ਚ ਸੀ, ਕਿਵੇਂ ਸੀ, ਕਿਵੇਂ ਇੱਥੋਂ ਨਿਕਲਿਆ। ਫੇਰ ਮੈਂ ਉਹ ਵੀਡੀਓ ਤੁਹਾਡੇ ਅੱਗੇ ਲੈ ਕੇ ਆਉਂਦੀ ਹਾਂ ਵੀ ਇੱਥੇ ਆਹ ਕੁਛ ਹੋ ਰਿਹਾ, ਠੀਕ ਹੈ ਨਾ ਜੀ। ਤੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਤੁਸੀਂ ਕੀਮਤੀ ਸਮਾਂ ਕੱਢ ਕੇ ਮੇਰੇ ਚੈਨਲ ਤੇ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ।